ਵੇ ਪੁੱਤ, ਕੀ ਕਮੀ ਰਹਿ ਗਈ ਸੀ ਸਾਡੇ ਪਿਆਰ ਦੇ ਵਿੱਚ, ਜਿਸ ਦੀ ਸਾਨੂੰ ਤੂੰ ਇੰਨੀ ਵੱਡੀ ਸਜ਼ਾ ਦਿੱਤੀ? ਅਸੀਂ ਤਾਂ ਸਿਰਫ ਦੋ ਵਕਤ ਦੀ ਰੋਟੀ ਹੀ ਮੰਗੀ ਸੀ, ਹੋਰ ਕੀ ਗੁਨਾਹ ਕਰਤਾ ਸੀ? ਇਹ ਬੋਲ ਉਸ ਮਾਂ-ਬਾਪ ਦੇ ਨੇ ਜਿਨ੍ਹਾਂ ਦੇ ਪੁੱਤ ਕੋਲੋਂ ਮਾਂ-ਬਾਪ ਸਾਂਭੇ ਨਹੀਂ ਗਏ।
ਪੰਜਾਬ ਸਰਕਾਰ ਨੇ ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ। ਅਸੀਂ ਭ੍ਰਿਸ਼ਟਾਚਾਰ ਰੋਕਿਆ, ਅਸੀਂ ਰੈਵਨਿਊ ਦੇ ਹੋਰ ਸਾਧਨ ਵਧਾਏ ਨੇ, ਤਾਂ ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ ਤੇ ਕਿਸਾਨਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਤੇ ਇੰਡਸਟਰੀ ਨੂੰ ਵੀ।
ਮੇਰਾ ਬਿਜਲੀ ਦਾ ਬਿੱਲ ਪਹਿਲਾਂ ਇੱਕ ਸਾਲ ਪਹਿਲਾਂ ਆਵਾ ਤਾਂ ਤੇ ਹੁਣ ਵੀ ਇੱਕ ਸਾਲ ਹੋ ਗਿਆ ਵੀ ਆਂਦਾ ਨਹੀਂ ਹੈਗਾ, ਜਦ ਆਹ ਭਗਵੰਤ ਮਾਨ ਦੀ ਸਰਕਾਰ ਬਣੀ ਆ ਜੀ।
ਮੁੰਡਾ ਸਾਨੂੰ ਛੋਟਾ ਕਹਿੰਦਾ, ਪਿਛਲੀ ਵਾਰੀ ਬਿੱਲ ਕਿੰਨਾ ਆਇਆ ਤਾ? ਮੈਂ ਪੈਂਤੀ ਸੌ ਰੁਪਈਆ। ਕਹਿੰਦਾ ਐਤਕੀ ਜ਼ੀਰੋ ਆਇਆ। ਮੈਂ ਫਿਰ ਐਸਾ ਮੁੱਖ ਮੰਤਰੀ ਪੂਰੇ ਇੰਡੀਆ ਬਣਨਾ ਚਾਹੀਏ।
ਇੱਕ ਉਹ ਸਰਵਨ ਕੁਮਾਰ ਸੀ ਜਿਸ ਨੇ ਆਪਣੇ ਬਜ਼ੁਰਗ ਮਾਂ-ਬਾਪ ਨੂੰ ਮੋਢੇ ਤੇ ਚੁੱਕ ਕੇ ਯਾਤਰਾ ਕਰਵਾਈ ਸੀ, ਤੇ ਇੱਕ ਇਹ ਕਪੁੱਤ ਹੈ ਜਿਸ ਕੋਲੋਂ ਆਪਣੇ ਮਾਂ-ਬਾਪ ਦਾ ਭਾਰ ਝੱਲਿਆ ਨਹੀਂ ਗਿਆ। ਮਾਂ-ਬਾਪ ਰੱਬ ਦਾ ਰੂਪ ਹੁੰਦੇ ਨੇ। ਕਹਿੰਦੇ ਨੇ ਕਿ ਮਾਤਾ-ਪਿਤਾ ਦੀ ਸੇਵਾ ਰੱਬ ਦੀ ਸੇਵਾ ਦੇ ਬਰਾਬਰ ਹੁੰਦੀ ਹੈ, ਪਰ ਅੱਜ ਦਾ ਇਨਸਾਨ ਆਪਣੇ ਸੰਸਕਾਰ ਭੁੱਲਦਾ ਹੀ ਜਾ ਰਿਹਾ ਹੈ। ਜਿਸ ਮਾਂ ਨੇ ਨੌਂ ਮਹੀਨੇ ਕੁੱਖ 'ਚ ਰੱਖਿਆ, ਜਿਸ ਬਾਪ ਨੇ ਉਂਗਲ ਫੜ ਕੇ ਚੱਲਣਾ ਸਿਖਾਇਆ, ਖੁਦ ਤੱਤੀਆਂ ਹਵਾਵਾਂ ਝੱਲਦੇ ਰਹੇ ਤੇ ਆਪਣੇ ਬੱਚਿਆਂ ਨੂੰ ਕੋਈ ਤੱਤੀ ਵਾ ਨਾ ਲੱਗਣ ਦਿੱਤੀ, ਤੇ ਕੀ ਇੱਕ ਪੁੱਤ ਬੁਢਾਪੇ ਵੇਲੇ ਆਪਣੇ ਮਾਂ-ਬਾਪ ਨਹੀਂ ਸਾਂਭ ਸਕਦਾ? ਇੱਕ ਮਾਤਾ ਇਕੱਲੇ ਆਪਣੇ ਚਾਰ ਬੱਚੇ ਪਾਲ ਸਕਦੇ ਨੇ, ਪਰ ਕੀ ਉਹਨਾਂ ਬੱਚਿਆਂ ਦੇ ਕੋਲੋਂ ਇਕੱਲੇ ਮਾਂ-ਬਾਪ ਨਹੀਂ ਪਾਲੇ ਜਾਂਦੇ? ਆਪਣੇ ਬੱਚਿਆਂ ਨੂੰ ਪਾਲ ਪੋਸ ਕੇ ਇੰਨਾ ਵੱਡਾ ਕਰਕੇ ਅੱਜ ਉਹੀ ਮਾਂ-ਬਾਪ ਦਰ-ਦਰ ਭਟਕਣ ਨੂੰ ਮਜਬੂਰ ਹੋਏ ਪਏ ਨੇ। ਇੱਕ ਬਹੁਤ ਹੀ ਕਾਲਜਾ ਵਲੂੰਧਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਬਜ਼ੁਰਗ ਦੰਪਤੀ ਠੰਡ 'ਚ ਕੰਬਲ ਲਈ ਠੁਰ-ਠੁਰ ਕੰਬ ਰਹੇ ਸਨ। ਜਦ ਇਹਨਾਂ ਦੇ ਕੋਲੋਂ ਜਾ ਕੇ ਪੁੱਛਿਆ ਗਿਆ ਤਾਂ ਇਹਨਾਂ ਦੱਸਿਆ ਕਿ ਇਹਨਾਂ ਦਾ ਪੁੱਤ ਦੋਵਾਂ ਬਜ਼ੁਰਗਾਂ ਤੇ ਛੱਡ ਗਿਆ ਹੈ ਤੇ ਉਹ ਕੋਈ ਹੋਰ ਜਗ੍ਹਾ ਨਹੀਂ ਬਲਕਿ mahakumbh ਹੈ, ਜਿੱਥੇ ਕਿ ਲੋਕ ਆਪਣੇ ਲੋਕ ਆਪਣੇ ਪਾਪ ਧੋਣ ਦੇ ਲਈ ਜਾਂਦੇ ਨੇ, ਪਰ ਇਹ ਕਪੁੱਤ ਮਾਤਾ ਪਿਤਾ ਨੂੰ ਇੱਥੇ ਛੱਡ ਕੇ ਇੱਕ ਹੋਰ ਪਾਪ ਕਮਾ ਗਿਆ। ਸੱਚੀਓ ਦੁਨੀਆ ਦਾ ਅੰਤ ਬਹੁਤ ਨੇੜੇ ਹੈ, ਜਿੱਥੇ ਮਾਂ-ਬਾਪ ਦੇ ਅਜਿਹੇ ਹਾਲਾਤ ਦੇਖਣ ਨੂੰ ਮਿਲਦੇ ਨੇ। ਕਿਵੇਂ ਚੈਨ ਦੀ ਨੀਂਦ ਉਹ ਪੁੱਤ ਸੋ ਸਕਦਾ ਹੈ ਜਿਸ ਦੇ ਮਾਂ-ਬਾਪ ਅੱਧੀ ਰਾਤ 'ਚ ਠੰਡ 'ਚ ਠੁਰ-ਠੁਰ ਕੰਬ ਰਹੇ ਹੋਣ? ਕਿ ਉਸ ਪੁੱਤ ਨੂੰ ਆਪਣੇ ਮਾਂ-ਬਾਪ ਤੇ ਭੋਰਾ ਤਰਸ ਨਹੀਂ ਆਇਆ? ਹਾਲਾਂਕਿ ਜਿਹੜੇ ਉੱਥੇ ਦੇ ਲੋਕਾਂ ਨੇ ਦੇਖਿਆ, ਜਿਹੜੇ ਆਉਣ ਜਾਣ ਵਾਲੇ ਰਾਹਗੀਰਾਂ ਨੇ ਦੇਖਿਆ, ਉਹਨਾਂ ਨੂੰ ਦੇਖ ਕੇ ਉਸ ਦੰਪਤੀ ਤੇ ਤਰਸ ਆ ਗਿਆ। ਉਸ ਬਜ਼ੁਰਗ ਮਾਂ-ਬਾਪ ਨੂੰ ਦੇਖ ਕੇ ਹਰ ਕੋਈ ਤਰਸ ਖਾਣ ਲੱਗ ਗਿਆ। ਕੋਈ ਉਹਨਾਂ ਨੂੰ ਆਰਥਿਕ ਮਦਦ ਦੇ ਕੇ ਜਾ ਰਿਹਾ ਸੀ ਤੇ ਕੋਈ ਉਹਨਾਂ ਨੂੰ ਖਾਣ ਦੀਆਂ ਚੀਜ਼ਾਂ ਦੇ ਕੇ ਜਾ ਰਿਹਾ ਸੀ। ਪਰ ਉਹ ਪੁੱਤ ਜਿਸ ਨੂੰ ਢਿੱਡੋਂ ਜੰਮਿਆ ਸੀ, ਜਿਸ ਨੂੰ ਛੋਟੇ ਤੋਂ ਵੱਡਾ ਕੀਤਾ ਸੀ, ਉਹ ਪੁੱਤ ਕਿਵੇਂ ਆਪਣੇ ਮਾਂ-ਬਾਪ ਨੂੰ ਇਸ ਠੰਡ ਦੇ ਵਿੱਚ ਛੱਡ ਕੇ ਚਲਾ ਗਿਆ?
ਇੱਕ ਕੰਬਲ ਦੇ ਵਿੱਚ ਲਿਪਟੇ ਹੋਏ ਇਹ ਮਾਂ ਉਸ ਦਿਨ ਨੂੰ ਯਾਦ ਕਰ ਰਹੇ ਹੋਣਗੇ ਜਦ ਉਹਨਾਂ ਨੇ ਆਪਣਾ ਪੁੱਤ ਜੰਮਿਆ ਸੀ। ਇੰਨਾ ਹੀ ਨਹੀਂ, ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਕਿ ਇਸ ਬਜ਼ੁਰਗ ਦੰਪਤੀ ਦੇ ਤਿੰਨ ਪੁੱਤ ਨੇ। ਤਿੰਨ ਪੁੱਤਾਂ ਦੇ ਹੁੰਦੇ ਹੋਏ ਕਿਵੇਂ ਇਹ ਮਾਂ-ਬਾਪ ਬਾਹਰ ਭਟਕਣ ਦੇ ਲਈ ਮਜਬੂਰ ਨੇ। ਹਾਲਾਂਕਿ Ajit Web ਟੀਵੀ ਇਸ ਖਬਰ ਦੀ ਪੁਸ਼ਟੀ ਨਹੀਂ ਕਰਦਾ, ਪਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਲੋਕ ਉਹਨਾਂ ਪੁੱਤਾਂ ਨੂੰ ਲਾਹਨਤਾਂ ਪਾਉਂਦੇ ਹੋਏ ਨਜ਼ਰ ਆ ਰਹੇ ਨੇ ਜਿਹੜੇ ਪੁੱਤਾਂ ਨੇ ਆਪਣੇ ਮਾਂ-ਬਾਪ ਇਸ ਹਾਲਾਤ ਦੇ ਵਿੱਚ ਬਾਹਰ ਕੱਢ ਦਿੱਤੇ ਨੇ।